ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਅਲਸੀ। ਥੋੜ੍ਹਾ ਜਿਹਾ ਤਰੀਕਾ ਜਿਹੜਾ ਵਾ ਮਤਲਬ ਬਣਾਉਣ ਦਾ ਔਖਾ ਨਹੀਂ ਹੈਗਾ, ਕਿਉਂਕਿ ਚੀਜ਼ਾਂ ਜ਼ਿਆਦੀਆਂ ਵਾ, ਮਿਹਨਤ ਜ਼ਿਆਦਾ ਲੱਗਦੀ ਆ, ਪਰ ਇਸ ਤਰ੍ਹਾਂ ਬਣਾਈ ਹੋਈ ਅਲਸੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਅਤੇ ਜੇਕਰ ਤੁਸੀਂ ਇੱਕ ਵਾਰ ਮੇਰੇ ਤਰੀਕੇ ਨਾਲ ਅਲਸੀ ਬਣਾ ਲਓਗੇ ਤਾਂ ਤੁਸੀਂ ਜਦੋਂ ਵੀ ਅਲਸੀ ਬਣਾਓਗੇ, ਇਸੇ ਤਰੀਕੇ ਨਾਲ ਹੀ ਬਣਾਓਗੇ। ਸਭ ਤੋਂ ਪਹਿਲਾਂ ਤਾਂ ਜਿਵੇਂ ਕੜਾਹੀ ਵਿੱਚ ਘਿਓ ਗਰਮ ਕਰ ਰਹੀ ਹਾਂ, ਇਹਦੇ ਵਿੱਚ ਆਪਾਂ ਭੁੰਨਾਂਗੇ ਬੇਸਣ। ਮੰਨ ਲਓ ਕਿ ਜੇ ਮੈਂ ਜਿਹੜੀ ਅਲਸੀ ਆ ਉਹ 1 ਕਿੱਲੋ ਆ ਤੇ ਅੱਧਾ ਕਿੱਲੋ ਮੈਂ ਉਹਦੇ ਵਿੱਚ ਬੇਸਣ ਭੁੰਨ ਕੇ ਪਾਉਣਾ ਵਾ। ਅਤੇ ਅਲਸੀ ਜਿਹੜੀ ਆ ਮੈਂ ਉਹ ਸੁੱਕੀ, ਉਹਨੂੰ ਮਤਲਬ ਪੀਸੀ ਹੋਈ ਮੈਂ ਲਈ ਸੀ ਬਾਜ਼ਾਰੋਂ। ਤੁਸੀਂ ਪਹਿਲਾਂ ਅਲਸੀ ਲੈ ਕੇ ਉਹਨੂੰ ਭੁੰਨ ਕੇ ਅਤੇ ਖੁਦ ਵੀ ਪੀਸ ਸਕਦੇ ਜੇ। ਅਤੇ ਅੱਧਾ ਕਿੱਲੋ ਮੈਂ ਇੱਧਰ ਬੇਸਣ ਭੁੰਨ ਰਹੀ ਹਾਂ। ਅਲਸੀ ਨੂੰ ਮੈਂ ਪੀਸੀ ਹੋਈ ਬਾਜ਼ਾਰੋਂ ਲਿਆਂਦੀ ਸੀ ਅਤੇ ਉਹਨੂੰ ਉੱਦਾਂ ਹੀ ਮੈਂ ਕੜਾਹੀ 'ਚ ਭੁੰਨ ਲੈਣਾ ਵਾ। ਜਦੋਂ ਅਲਸੀ ਭੁੱਜ ਜਾਂਦੀ ਹੈ ਤਾਂ ਉਹਦੀ ਇੱਕ ਸਮੈਲ ਆਉਣ ਲੱਗ ਪੈਂਦੀ ਹੈ ਆਪਾਂ ਨੂੰ। ਅਤੇ ਵੈਸੇ ਵੀ ਹੁਣ ਜਿਵੇਂ ਕੱਚੀ ਅਲਸੀ ਹੈ ਨਾ, ਉਹ ਬਰਤਨ ਦੇ ਨਾਲ ਚਿਪਕਣੀ, ਉਹਨੂੰ ਹਿਲਾਉਣਾ ਔਖਾ ਲੱਗਣਾ ਬਰਤਨ 'ਚ। ਅਤੇ ਜਦੋਂ ਅਲਸੀ ਭੁੱਜ ਗਈ, ਉਹਨੂੰ ਕੜਛੀ ਦੇ ਨਾਲ ਆਪਾਂ ਹਿਲਾਵਾਂਗੇ ਤਾਂ ਉਹਨੇ ਫਟਾਫਟ ਅੱਗੇ ਅੱਗੇ ਭੱਜੀ ਜਾਣਾ ਵਾ, ਕਿਉਂਕਿ ਉਹ ਮਤਲਬ ਜਿਹੜਾ ਉਹਨੇ ਚਿਪਕਣਾ ਜਿਹੜਾ ਵਾ ਬੰਦ ਕਰ ਦੇਣਾ ਬਰਤਨ ਦੇ ਨਾਲ। ਪਹਿਲਾਂ ਤਾਂ ਆਪਾਂ ਇਹਨਾਂ ਦੋਵਾਂ ਚੀਜ਼ਾਂ ਨੂੰ ਭੁੰਨ ਲੈਂਦੇ ਹਾਂ। ਬੇਸਣ ਇਸ ਤਰ੍ਹਾਂ ਬੱਚੇ ਵੀ ਅਲਸੀ ਖਾ ਲੈਣ ਤੇ ਕੋਈ ਜਿਹੜਾ ਵਾ ਨਾ ਨੁਕਸਾਨ ਦੀ ਗੱਲ ਨਹੀਂ ਹੁੰਦੀ। ਨਹੀਂ ਤੇ ਆਪਾਂ ਖਾਸ ਕਰ ਘਰਾਂ 'ਚ ਬੱਚਿਆਂ ਨੂੰ ਅਲਸੀ ਖਾਣ ਨਹੀਂ ਦਿੰਦੇ, ਕਿਉਂਕਿ ਆਪਾਂ ਸੋਚਦੇ ਵੀ ਇਹ ਗਰਮ ਹੁੰਦੀ ਆ। ਅਤੇ ਜਿੰਨੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਮਿਕਸ ਕਰ ਲੈਣੀਆਂ ਵਾ, ਉਹਦੇ ਹਿਸਾਬ ਨਾਲ ਬੱਚੇ ਵੀ ਜਿੱਦਾਂ ਮਰਜ਼ੀ ਅਲਸੀ ਖਾਣ। ਹੁਣ ਅਸੀਂ ਬੱਚਿਆਂ ਨੂੰ ਵੀ ਦਿੰਦੇ ਹਾਂ, ਸਹੀ ਗੱਲ ਆ, ਉਹ ਦੋ ਦੋ ਤਿੰਨ ਤਿੰਨ ਪਿੰਨੀਆਂ ਵੀ ਦਿਹਾੜੀ ਦੀਆਂ ਖਾ ਜਾਂਦੇ ਆ ਅਤੇ ਕਦੀ ਕੋਈ ਦਖਲਾ ਨਹੀਂ ਕੀਤਾ ਅਲਸੀ ਨੇ, ਕਿਉਂਕਿ ਉਹਦੇ ਬਣਾਉਣ ਦੇ ਤਰੀਕੇ ਜਦੋਂ ਆਪਾਂ ਚੀਜ਼ਾਂ ਇੰਨੀਆਂ ਮਿਕਸ ਕਰ ਲਾਂਗੇ ਕਿ ਅਲਸੀ ਦਾ ਜਿਹੜਾ ਆਪਣਾ ਜਿਹੜਾ ਉਹਦਾ ਗਰਮਾਹਟ ਹੈ ਅਲਸੀ ਦੀ, ਉਹ ਘੱਟ ਜਾਂਦੀ ਆ। ਹੁਣ ਦੇਖੋ, ਵੇਸਣ ਅੱਧਾ ਕਿਲੋ ਆਪਾਂ ਭੁੰਨ ਲਿਆ ਵਾ, ਇਹ ਵੀ ਆਪਾਂ ਅਲਸੀ ਦੇ ਵਿੱਚ ਮਿਕਸ ਕਰਨਾ ਵਾ। ਅਤੇ ਇਸ ਤਰ੍ਹਾਂ ਤੁਸੀਂ ਬਣਾਓਗੇ, ਇੱਕ ਬਹੁਤ ਹੀ ਵਧੀਆ ਹੈਲਦੀ ਚੀਜ਼ ਬਣ ਜਾਂਦੀ ਆ। ਇਹ ਵੇਟ ਲੋਸ ਵਾਸਤੇ ਵੀ ਇੱਕ ਵਧੀਆ ਚੀਜ਼ ਆ, ਕਿਉਂਕਿ ਜੇ ਹੁਣ ਆਪਾਂ ਬਾਰ-ਬਾਰ ਖਾਈ ਜਾਵਾਂਗੇ ਤਾਂ ਫਿਰ ਆਪਣੀ ਮਰਜ਼ੀ ਆ। ਇਹਨੂੰ ਤੁਸੀਂ ਇੱਕ ਅੱਧੀ ਪਿੰਨੀ ਵੀ ਸਵੇਰੇ ਚਾਹ ਨਾਲ ਖਾ ਲਓ ਨਾ, ਤੇ 12 1 ਉੱਦਾਂ ਹੀ ਵੱਜ ਜਾਂਦੇ ਰੋਟੀ ਖਾਣ ਵਾਸਤੇ, ਕਿ ਆਪਣਾ ਮਤਲਬ ਪੇਟ ਜਿਹੜਾ ਭਰਿਆ ਭਰਿਆ ਰਹਿੰਦਾ ਵਾ ਅਤੇ ਆਪਾਂ ਆਰਾਮ ਨਾਲ ਆਪਣਾ ਕੰਮ ਕਰਦੇ ਰਹਿੰਦੇ ਹਾਂ। ਬਾਕੀ ਉਹਦੇ ਆਪਣੀ ਇੱਛਾ ਨਾਲ ਭਾਵੇਂ ਆਪਾਂ ਬਾਰ-ਬਾਰ ਖਾਈ ਜਾਈਏ ਤੇ ਫਿਰ ਚਲੋ ਕੋਈ ਮਨ੍ਹਾ ਤਾਂ ਆਪਾਂ ਨੂੰ ਕਰੇਗਾ ਨਹੀਂ, ਹੈ ਨਾ। ਅਤੇ ਇਸ ਤੋਂ ਬਾਅਦ ਜਦੋਂ ਆਪਾਂ ਇਹ ਸਾਰਾ ਸਮਾਨ ਭੁੰਨ ਲੈਂਦੇ ਹਾਂ, ਫਿਰ ਮੈਂ ਤੁਹਾਨੂੰ ਅਗਲੀ ਪ੍ਰੋਸੈਸ ਦੱਸਦੀ ਹਾਂ। ਬਾਕੀ ਜੀ ਚੀਜ਼ ਜਦੋਂ ਕੋਈ ਵੀ ਆਪਾਂ ਬਣਾਉਣ ਲੱਗ ਪੈਂਦੇ ਹਾਂ ਨਾ, ਤੇ ਉਹ ਆਪਣੇ ਆਪ ਹੱਥੀਂ ਚੜ੍ਹ ਜਾਂਦੀ ਆ। ਮਤਲਬ ਕੋਈ ਵੀ ਕੰਮ ਆ, ਆਪਾਂ ਸਟਾਰਟਿੰਗ ਤੋਂ ਕੰਮ ਦੀ ਕਰਨੀ ਪੈਂਦੀ ਆ। ਹੁਣ ਵੇਸਣ ਵੀ ਆਪਣਾ ਭੁੱਜ ਗਿਆ ਵਾ, ਲਾਲ ਹੋ ਗਿਆ ਵਾ ਬਿਲਕੁਲ ਵਧੀਆ, ਤੇ ਅਲਸੀ ਵੀ ਆਪਣੀ ਭੁੱਜ ਚੁੱਕੀ ਆ। ਬਾਕੀ ਇਹੋ ਜਿਹੇ ਜਿਹੜੇ ਘਰੇਲੂ ਕੰਮ ਹੈ, ਇਹ ਤੇ ਆਪਾਂ ਆਪਣੀਆਂ ਦਾਦੀਆਂ ਨਾਨੀਆਂ ਕੋਲੋਂ ਹੀ ਸਿੱਖਦੇ ਰਹਿੰਦੇ ਹਾਂ, ਹੈ ਨਾ। ਹੁਣ ਮੈਨੂੰ ਇੱਕ ਵੱਡੇ ਜਿਹੜੀ ਆ ਉਹ ਪਰਾਤ ਦੇ ਵਿੱਚ ਛਾਣ ਲੈਣ ਲੱਗੀ ਹਾਂ ਅਲਸੀ ਨੂੰ ਵੀ। ਬਾਕੀ ਜੇ ਨਹੀਂ ਵੀ ਛਾਣਨਾ, ਉਹ ਤੁਹਾਡੀ ਮਰਜ਼ੀ ਆ, ਪਰ ਮੈਨੂੰ ਇਹਦੇ ਨਾ ਜਿਹੜੇ ਛਿਲਕੇ ਜਿਹੇ ਆ ਉਹ ਮੈਂ ਅਲੱਗ ਕਰ ਦੇਣ ਲੱਗੀ ਹਾਂ ਛਾਣ ਕੇ। ਵੈਸੇ ਵੀ ਮੈਨੂੰ ਇਹ ਸੀ ਕਿ ਬਾਜ਼ਾਰੋਂ ਪੀਸੀ ਹੋਈ ਮੈਂ ਅਲਸੀ ਲਿਆਂਦੀ ਹੈ ਤੇ ਇਹਦੇ 'ਚ ਕੋਈ ਮਤਲਬ ਕੋਈ ਹੋਵੇ ਨਾ ਚੀਜ਼, ਹੈ ਨਾ। ਤੇ ਜੇਕਰ ਤੁਸੀਂ ਖੁਦ ਲਿਆਣ ਕੇ ਪੀਸਦੇ ਜੇ ਤੇ ਫਿਰ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਆਪਾਂ ਬਿਲਕੁਲ ਸਾਫ਼ ਸੁਥਰੀ ਚੀਜ਼ ਹੀ ਪੀਹਣ ਡਏ ਹਾਂ। ਅਲਸੀ ਛਾਣ ਲਈ, ਇੰਨੇ ਛਿਲਕੇ ਵਿੱਚੋਂ ਨਿਕਲੇ ਸੀ।
ਤੇ ਆ ਜਿਹੜਾ ਵੇਸਣ ਮੈਂ ਭੁੰਨਿਆ ਵਾ, ਇਹ ਵੀ ਇਹਦੇ ਵਿੱਚ ਮਿਕਸ ਕਰ ਦੇਣਾ ਵਾ। ਇਹਨੂੰ ਹੁਣ ਆਪਾਂ ਰੱਖ ਲੈਣਾ ਸਾਈਡ ਤੇ। ਤੇ ਹੁਣ ਆਪਾਂ ਅਗਲੀ ਜੋ ਚੀਜ਼ਾਂ ਵਿੱਚ ਪਾਉਣੀਆਂ ਵਾ, ਉਹ ਆਪਾਂ ਤਿਆਰ ਕਰ ਲੈਂਦੇ ਹਾਂ। ਹੁਣ ਜੀ ਮੈਂ ਘਿਓ ਪਾਵਾਂਗੀ। ਮੈਂ ਯਾਨੀ ਕਿ ਕਿੱਲੋ ਗੁੜ ਪਾਇਆ ਅਲਸੀ ਦੇ ਵਿੱਚ ਤੇ ਅੱਧਾ ਕਿੱਲੋ ਤੋਂ ਜ਼ਿਆਦਾ ਘਿਓ, ਯਾਨੀ ਕਿ ਜੇ ਆਪਾਂ ਹਿਸਾਬ ਲਾ ਲਈਏ 3 ਪਾਈਆ ਘਿਓ ਜਿਹੜਾ ਵਾ ਉਹ ਆਪਾਂ ਪਾਉਣਾ ਵਾ। ਤੇ ਉਹਦੇ ਵਿੱਚ ਆਪਾਂ ਜਿਹੜਾ ਗੁੜ ਆ ਉਹਨੂੰ ਪੀਸ ਕੇ, ਢੇਲੇ ਵੀ ਤੁਸੀਂ ਪਾ ਸਕਦੇ ਜੇ, ਪੀਸਣ ਦਾ ਮਤਲਬ ਵੀ ਉਹ ਜਲਦੀ ਖੁਰ ਜਾਂਦਾ ਗੁੜ ਦੇ ਵਿੱਚ। ਇਹ ਆ ਜੀ ਖੋਇਆ, ਠੀਕ ਹੈ। ਕਿੱਲੋ ਖੋਇਆ ਵਾ ਜਿਹੜਾ ਮੈਂ ਅਲਸੀ ਦੇ ਵਿੱਚ ਪਾਉਣਾ ਵਾ। ਤੇ ਦੁੱਧ ਮੈਂ ਇਸ ਲਈ ਪਾਤਾ ਕਿਉਂਕਿ ਖੋਇਆ ਮੈਂ ਨਾ 3-4 ਦਿਨ ਹੋ ਗਏ ਬਣਾ ਕੇ ਰੱਖਿਆ ਸੀ ਤੇ ਤੁਹਾਨੂੰ ਪਤਾ ਫਿਰ ਖੋਇਆ ਜੰਮ ਜਿਹਾ ਤੇ ਜਾਣਾ ਹੀ ਸੀ। ਤੇ ਦੁੱਧ ਵਿੱਚ ਥੋੜ੍ਹਾ ਪਾ ਕੇ ਉਹ ਥੋੜ੍ਹਾ ਲਿਕੁਇਡ ਫੋਮ ਦੇ ਵਿੱਚ ਹੋ ਜਾਏਗਾ। ਤੇ ਉੱਧਰ ਆਪਾਂ ਗੁੜ ਤਿਆਰ ਕਰ ਲੈਂਦੇ ਹਾਂ, ਯਾਨੀ ਕਿ ਗੁੜ ਦੀ ਇੱਕ ਹਿਸਾਬ ਦੀ ਚਾਸਨੀ ਬਣਾਉਣੀ ਆ, ਪਰ ਬਣਾਉਣੀ ਆਪਾਂ ਘਿਓ ਦੇ ਵਿੱਚ ਆ। ਹੁਣ ਵੇਖੋ, ਦੇਸੀ ਘਿਓ ਆ, ਖੋਇਆ ਵਾ, ਅਲਸੀ ਆ ਤੇ ਗੁੜ, ਹੁਣ ਇੰਨਾ ਹੈਲਦੀ ਜਿਹੜੀ ਚੀਜ਼ ਬਣ ਜਾਣੀ ਆ, ਕੋਈ ਬਾਜ਼ਾਰੀ ਮਠਿਆਈ ਇਹਦਾ ਮੁਕਾਬਲਾ ਥੋੜ੍ਹੀ ਕਰ ਸਕਦੀ ਆ। ਥੋੜ੍ਹਾ ਜਿਹਾ ਦੁੱਧ ਗਲਾਸੀ ਮੈਂ ਪਾ ਲਿਆ ਸੀ, ਇਹਦੇ ਨਾਲ ਜਿਹੜਾ ਖੋਇਆ ਲਿਕੁਇਡ ਫੋਮ 'ਚ ਆ ਜਾਏਗਾ ਤੇ ਅਲਸੀ ਦੇ ਵਿੱਚ ਮਿਕਸ ਕਰਨਾ ਜਿਹੜਾ ਵਾ ਉਹ ਸੌਖਾ ਹੋ ਜਾਏਗਾ। ਤੇ ਗੁੜ ਨੂੰ ਵੀ ਜਦੋਂ ਘੁਲ ਗਿਆ ਨਾ, ਮਤਲਬ ਇਹ ਉਬਲਣਾ ਜਿਹਾ ਸ਼ੁਰੂ ਹੋ ਜਾਂਦਾ ਵਾ, ਦੇਖ ਲੈਣਾ ਆਪਾਂ ਥੋੜ੍ਹਾ ਕੜਛੀ ਦੇ ਨਾਲ ਵੀ ਹੌਲੀ ਹੌਲੀ ਜਿਹੜਾ ਕੋਈ ਵੱਡਾ ਪੀਸ ਹੈ ਉਹਨੂੰ ਬਰੀਕ ਕਰ ਲੈਣਾ ਬੜੇ ਧਿਆਨ ਦੇ ਨਾਲ। ਇਹਨੂੰ ਵੀ ਚਾਸਨੀ ਨੂੰ ਆਪਾਂ ਬਹੁਤ ਜ਼ਿਆਦਾ ਰਿੰਨ੍ਹਣਾ ਨਹੀਂ ਆ, ਕਿਉਂਕਿ ਜੇ ਗੁੜ ਜ਼ਿਆਦਾ ਰਿੱਝ ਗਿਆ ਨਾ ਤੇ ਫਿਰ ਜਿਹੜੀ ਅਲਸੀ ਆ ਸਖਤ ਜਿਹੇ ਵਿੱਚ ਗੁੜ ਨਾ ਕਰੜਾ ਜਿਹਾ ਹੋ ਜਾਂਦਾ। ਜਿਵੇਂ ਹੁਣ ਆਪਾਂ ਖੰਡ ਦੀ ਚਾਸਨੀ ਵੀ ਜ਼ਿਆਦਾ ਰਿੰਨੀ ਜਾਈਏ ਤੇ ਉਹ ਸਖਤ ਜਿਹੀ ਹੋ ਜਾਂਦੀ ਆ। ਇਹਨੂੰ ਆਪਾਂ ਬਸ ਇੰਨਾ ਕੁ ਰਿੰਨ੍ਹਣਾ ਵਾ ਕਿ ਗੁੜ ਆਪਣਾ ਜਿਹੜਾ ਵਾ ਘੁਲ ਜੇ ਗੁੜ ਇਹਦੇ ਘਿਓ ਦੇ ਵਿੱਚ। ਜ਼ਿਆਦਾ ਆਪਾਂ ਰਿੰਨ ਰਿੰਨ ਕੇ ਇਹਨੂੰ ਬਹੁਤ ਜ਼ਿਆਦਾ ਸਖਤ ਫੋਮ ਨਹੀਂ ਇਹਦੀ ਬਣਾ ਲੈਣੀ। ਆਹ ਦੇਖੋ, ਆਪਣਾ ਗੁੜ ਜਿਹੜਾ ਵਾ ਚੰਗੀ ਤਰ੍ਹਾਂ ਮਿਕਸ ਹੋ ਗਿਆ ਵਾ ਘਿਓ ਦੇ ਵਿੱਚ। ਤੇ ਜੇ ਕੋਈ ਪੀਸ ਲੱਗੇ ਉਹਨੂੰ ਤੁਸੀਂ ਕੜਛੀ ਦੇ ਨਾਲ ਨੱਪ ਨੱਪ ਕੇ ਉਹਨੂੰ ਖੋਰ ਸਕਦੇ ਜੇ। ਦੋਵੇਂ ਚੀਜ਼ਾਂ ਆਪਣੀਆਂ ਰੈਡੀ ਹੋ ਗਈਆਂ ਵਾ। ਤੇ ਜਿਹੜਾ ਮੈਂ ਖੋਇਆ ਨਾ, ਇਹਦੇ ਵਿੱਚ ਵੀ ਥੋੜ੍ਹਾ ਘਿਓ ਪਾ ਲਿਆ ਸੀ। ਖੋਇਆ ਇੱਕ ਰੋਸਟ ਹੋ ਜਾਂਦਾ ਦੁਬਾਰਾ ਤੋਂ, ਕਿਉਂਕਿ ਮੈਂ ਫਿਰ ਦੁੱਧ ਪਾਇਆ ਸੀ ਨਾ, ਕੱਚਾ ਜਿਹਾ ਨਾ ਮੈਂ ਕਿਹਾ ਰਹਿ ਜੇ, ਨਹੀਂ ਤੇ ਆਪਣੀ ਅਲਸੀ ਫਿਰ ਖਰਾਬ ਨਾ ਹੋ ਜੇ ਕਿਤੇ। ਹੁਣ ਦੇਖੋ, ਖੋਇਆ ਮਿਕਸ ਕਰ ਲਿਆ ਆਪਾਂ ਇਹਦੇ ਵਿੱਚ ਤੇ ਨਾਲ ਹੀ ਆਪਾਂ ਹੁਣ ਜਿਹੜਾ ਗੁੜ ਆਪਾਂ ਘੋਲਿਆ ਸੀ ਉਹ ਵੀ ਮਿਕਸ ਕਰ ਲੈਣਾ। ਇੱਕ ਵਾਰੀ ਖੋਇਆ ਤੇ ਵੇਸਣ ਜਿਹੜਾ ਵਾ ਉਹ ਵੀ ਵਧੀਆ ਤਰੀਕੇ ਨਾਲ ਪਹਿਲਾਂ ਮਿਕਸ ਕਰਕੇ ਫਿਰ ਆਪਾਂ ਨਾਲ ਹੀ ਇਹਦੇ ਵਿੱਚ ਜਿਹੜਾ ਆਪਣਾ ਗੁੜ ਘੋਲਿਆ ਸੀ ਉਹ ਆਪਾਂ ਮਿਕਸ ਕਰ ਲੈਣਾ ਵਾ। ਇਹਦੇ ਵਿੱਚ ਤੁਸੀਂ ਕੋਈ ਡਰਾਈ ਫਰੂਟ ਮਿਕਸ ਕਰਨਾ ਚਾਹੁੰਦੇ ਜੀ ਤੇ ਤੁਹਾਡੀ ਮਰਜ਼ੀ ਜੀ, ਸਦਕੇ ਜਿੰਨੇ ਮਰਜ਼ੀ ਕਰੋ, ਪਰ ਮੈਂ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਹੋਰ ਜਿਹੜਾ ਵਾ ਮਿਕਸ ਨਹੀਂ ਕਰਨਾ, ਕਿਉਂਕਿ ਉਹ ਫਿਰ ਮਿਕਸ ਜੇ ਆਪਾਂ ਜ਼ਿਆਦਾ ਕਰਾਂਗੇ ਤਾਂ ਉਹ ਜ਼ਿਆਦਾ ਹੈਵੀ ਹੋ ਜਾਂਦਾ, ਫਿਰ ਬੱਚਿਆਂ ਲਈ ਵੀ ਉਹ ਚੀਜ਼ ਨੁਕਸਾਨਦਾਇਕ ਹੁੰਦੀ ਅਤੇ ਆਪਣੇ ਲਈ ਵੀ ਨੁਕਸਾਨਦਾਇਕ ਹੁੰਦੀ, ਕਿਉਂਕਿ ਆਲਰੇਡੀ ਇੰਨਾ ਜ਼ਿਆਦਾ ਹੈਵੀ ਮਟੀਰੀਅਲ ਆ ਨਾ ਕਿ ਇਹਦੇ ਵਿੱਚ ਕੁਝ ਵੀ ਹੋਰ ਮਿਕਸ ਕਰਨ ਦੀ ਲੋੜ ਨਹੀਂ ਹੈਗੀ। ਬਾਕੀ ਤੁਸੀਂ ਆਪਣੀ ਇੱਛਾ ਮੁਤਾਬਕ ਕਰ ਸਕਦੇ ਜੇ ਕੋਈ ਵੀ ਇਹ 'ਚ ਡਰਾਈ ਫਰੂਟ, ਇਹ 'ਚ ਕੋਈ ਮਨਾ ਨਹੀਂ ਹੈਗਾ ਕਿ ਤੁਸੀਂ ਆਹ ਨਹੀਂ ਮਿਲਾਉਣਾ, ਆਹ ਨਹੀਂ ਮਿਲਾਉਣਾ। ਠੀਕ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ।
ਤੇ ਫਿਰ ਇਹਨੂੰ ਥੋੜ੍ਹਾ ਠੰਡਾ ਹੋਣ ਲਈ ਰੱਖ ਦੇਣਾ ਵਾ। ਮੈਂ ਇਹਦੇ ਉੱਪਰ ਪੌਣਾ ਇਸ ਤਰ੍ਹਾਂ ਪਾ ਕੇ ਤੇ ਉੱਪਰੋਂ ਪੱਖਾ ਚਲਾਤਾ ਸੀ, ਕਿਉਂਕਿ ਬਹੁਤ ਜ਼ਿਆਦਾ ਗਰਮ ਆ। ਜਿਹੜੇ ਘਿਓ ਤੇ ਗੁੜ ਦੀ ਚਾਸਨੀ ਬਣਾਈ ਆ, ਖੋਆ ਉਹ ਵੀ, ਤੇ ਪਹਿਲਾਂ ਵੀ ਅਲਸੀ ਉਲਸੀ ਵੀ ਆਪਣੀ ਗਰਮ ਸੀ, ਤੇ ਇਹਦਾ ਜੇ ਇੱਕਦਮ ਆਪਾਂ ਪਿੰਨੀਆਂ ਬਣਾਉਣੀਆਂ ਸਟਾਰਟ ਕਰਾਂਗੇ ਤੇ ਹੱਥ ਸੜਨ ਦਾ ਡਰ ਰਹਿੰਦਾ। ਬਾਕੀ ਤੁਸੀਂ ਇਹਨੂੰ ਚੈੱਕ ਕਰ ਲੈਣਾ, ਜਦੋਂ ਹਲਕਾ ਜਿਹਾ ਜਿਹੜਾ ਵਾ ਉਹ ਗਰਮ ਰਹਿ ਜੇ, ਜਿਹਨੂੰ ਆਪਾਂ ਉਂਗਲੀ ਨਾਲ ਟੱਚ ਕਰ ਸਕਦੇ ਹੋਈਏ, ਹੱਥ 'ਚ ਇਹਨੂੰ ਫੜ ਸਕਦੇ ਹੋਈਏ, ਤੇ ਉਦੋਂ ਤੁਸੀਂ ਇਹਦੀਆਂ ਪਿੰਨੀਆਂ ਬਣਾਉਣੀਆਂ ਸਟਾਰਟ ਕਰ ਦੇਣੀਆਂ, ਕਿਉਂਕਿ ਜੇ ਜ਼ਿਆਦਾ ਵੀ ਠੰਡਾ ਹੋ ਗਿਆ ਫਿਰ ਪਿੰਨੀ ਬੱਝਦੀ ਨਹੀਂ ਗੀ, ਕਿਉਂਕਿ ਉਹ ਫਿਰ ਸਾਰਾ ਘਿਓ ਘਿਆ ਜਿਹੜਾ ਵਾ ਉਹ ਆਠਰ ਜਾਂਦਾ ਨਾ, ਪਿੰਨੀ ਨਹੀਂ ਫਿਰ ਬਣਦੀ। ਫਿਰ ਇਹਨੂੰ ਇੱਦਾਂ ਹੀ ਕੌਲੀਆਂ ਚਮਚਿਆਂ ਨਾਲ ਹੀ ਖਾਣਾ ਪੈਂਦਾ ਵਾ। ਪਰ ਇਹ ਹੈ ਕਿ ਚਲੋ ਖੋਆ ਹੋਣ ਦਾ ਕਰਕੇ ਨਾ ਫਿਰ ਪਿੰਨੀ ਬਣ ਜਾਂਦੀ ਆ, ਪਰ ਜੇ ਆਪਾਂ ਖੋਆ ਨਹੀਂ ਪਾਉਂਦੇ ਫਿਰ ਪਿੰਨੀ ਬਣਾਉਣੀ ਔਖੀ ਹੋ ਜਾਂਦੀ ਆ। ਹੁਣ ਦੇਖੋ ਇਹਦੀਆਂ ਪਿੰਨੀਆਂ ਆਪਣੇ ਤੁਸੀਂ ਸਾਈਜ਼ ਆਪਣੇ ਅਕੋਰਡਿੰਗ ਜਿੰਨਾ ਕੁ ਤੁਹਾਨੂੰ ਲੱਗੇ ਵੀ ਆਪਾਂ ਇੰਨਾ ਕੁ ਮਤਲਬ ਇੱਕ ਟਾਈਮ 'ਤੇ ਪਿੰਨੀ ਇੰਨੀ ਕੁ ਆਪਾਂ ਨੂੰ ਖਾਣ ਲਈ ਚਾਹੀਦੀ ਆ, ਉਹਦੇ ਹਿਸਾਬ ਨਾਲ ਸਾਈਜ਼ ਬਣਾ ਸਕਦੇ ਜੀ। ਤੁਸੀਂ ਇਸ ਨੂੰ ਖੋਏ ਤੇ ਬੇਸਣ ਤੋਂ ਬਿਨਾਂ ਵੀ ਬਣਾ ਸਕਦੇ ਜੇ, ਕਿ ਗੁੜ ਦਾ ਘੋਲ ਚਾਸਨੀ ਤਿਆਰ ਕਰਕੇ ਘਿਓ ਦੇ ਵਿੱਚ ਤੇ ਅਲਸੀ ਭੁੰਨ ਕੇ ਵੀ ਮਿਕਸ ਕਰਕੇ ਇੱਦਾਂ ਸਿੰਪਲ ਵੀ ਬਣਾ ਸਕਦੇ ਜੀ। ਪਰ ਇਸ ਤਰੀਕੇ ਨਾਲ ਇੰਨੀ ਕੁ ਜ਼ਿਆਦਾ ਟੇਸਟੀ ਅਲਸੀ ਬਣਦੀ ਹੈ ਨਾ, ਤੁਸੀਂ ਪਲੀਜ਼ ਇੱਕ ਵਾਰੀ ਬਣਾਇਓ ਜ਼ਰੂਰ, ਮਤਲਬ ਬਾਕੀ ਸਾਰੇ ਤਰੀਕੇ ਤੁਸੀਂ ਭੁੱਲ ਜਾਓਗੇ। ਇੰਨੀ ਜ਼ਿਆਦਾ ਟੇਸਟੀ ਅਲਸੀ ਬਣਦੀ ਹੈ ਨਾ ਵੀ ਜਿਹੜੇ ਨਹੀਂ ਵੀ ਖਾਂਦੇ ਨਾ ਉਹ ਵੀ ਮੰਗ ਮੰਗ ਕੇ ਖਾਣਗੇ, ਇੰਨੀ ਵਧੀਆ ਅਲਸੀ ਬਣਦੀ ਆ। ਤੇ ਹੁਣ ਮੈਂ ਸਾਰੀਆਂ ਪਿੰਨੀਆਂ ਤਿਆਰ ਕਰ ਲਈਆਂ ਵਾ। ਫਿਰ ਇਹ ਜਦੋਂ ਪਿੰਨੀਆਂ ਬਿਲਕੁਲ ਆਠਰ ਜਾਣ, ਠੰਡੀਆਂ ਹੋ ਜਾਣ, ਉਦੋਂ ਤੁਸੀਂ ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਭਾਵੇਂ ਇਹਦੇ ਨੂੰ ਤੁਸੀਂ 2 ਮਹੀਨੇ ਖਾਂਦੇ ਰਹੋ। ਤੇ ਸਿਆਲ 'ਚ ਤਾਂ ਤੁਹਾਨੂੰ ਪਤਾ ਆਪਾਂ ਪੰਜਾਬੀਆਂ ਨੂੰ ਸਾਰਿਆਂ ਨੂੰ ਵੀ ਅਲਸੀ ਤਾਂ ਘਰਾਂ 'ਚ ਖਤਮ ਹੋਣੀ ਨਹੀਂ ਨਾ ਚਾਹੀਦੀ, ਹੈ ਨਾ, ਕਿ ਆਪਾਂ ਨੂੰ ਹਰ ਵੇਲੇ ਚਾਹੀਦੀ ਹੁੰਦੀ, ਜਦੋਂ ਵੀ ਚਾਹ ਬਣੇ ਲਿਆਓ ਅਲਸੀ ਦੀ ਪਿੰਨੀ, ਤੇ ਉਦੋਂ ਤਾਂ ਰੋਟੀਆਂ ਦੇ ਚੇਤੇ ਹੀ ਭੁੱਲੇ ਹੁੰਦੇ ਆ। ਇਸ ਤਰੀਕੇ ਨਾਲ ਬਣਾਓਗੇ ਤੇ ਦੁਆਵਾਂ ਦਿਓਗੇ ਤੁਸੀਂ, ਇੰਨੀ ਵਧੀਆ ਅਲਸੀ ਬਣਦੀ ਆ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਚੰਗੀ ਲੱਗੀ ਹੋਏ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਕਿਰਪਾ ਕਰਕੇ ਜ਼ਰੂਰ ਜ਼ਰੂਰ ਪਲੀਜ਼ ਸਬਸਕ੍ਰਾਈਬ ਕਰਨਾ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਹੋ, ਪਰਮਾਤਮਾ ਤੁਹਾਡੀ ਬਾਹਰਲੀਆਂ ਬਰੂਹਾਂ ਤਾਈਂ ਰਿਜ਼ਕ ਦੇਵੇ। ਵੇਖੋ ਜੀ, ਜੇ ਤੇ ਘਰਾਂ 'ਚ ਬੱਚੇ ਹੁੰਦੇ ਆ, ਹੈ ਨਾ, ਆਪਾਂ ਨੂੰ ਉਹ ਤੇ ਜਦੋਂ ਪਿੰਨੀਆਂ ਬਣ ਰਹੀਆਂ ਹੁੰਦੀਆਂ ਵਾ, ਕਈ ਵਾਰੀ ਆਪਾਂ ਸਿਆਣੇ ਵੀ ਜੀਅ ਕਰਦਾ ਹੁੰਦਾ ਵੀ ਨਾਲੋਂ ਨਾਲ ਖਾ ਲਈਏ, ਪਰ ਇਹ ਗਰਮ ਗਰਮ ਖਾਣ 'ਚ ਇੰਨਾ ਟੇਸਟੀ ਨਹੀਂ ਲੱਗਦੀ, ਜਦੋਂ ਠੰਡੀ ਹੋ ਜਾਂਦੀ ਆ ਬਸ ਉਦੋਂ ਤਾਂ ਕਿਆ ਹੀ ਬਾਤਾਂ। ਵੇਖੋ ਜੀ, ਅਲਸੀ ਸਾਡੀ ਬਣ ਕੇ ਤਿਆਰ ਆ, ਹੁਣ ਤੇ ਬਸ ਖਾਣ ਦੀ ਕਮੀ ਰਹਿ ਗਈ ਆ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਰੱਬ ਰਾਖਾ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।